ਸੋ ਨਾਲੀ ਦਾ ਮਾਤ ਸੀ ਅੱਗੇ ਸਾਡਾ ਬੱਚਾ ਵੀ ਇਹ ਵੀ ਮਰ ਗਿਆ ਚਮੜੀ ਦੇ ਰੋਗ ਨਾਲ ਸਾਪਾ ਵੀ ਰੰਗ ਦੇ ਸੀ ਕਿਦਾਂ ਦੇ ਲੈ ਕੇ ਆ ਗਏ ਪਰ ਮੰਨ ਲਓ ਕਿ ਆਸੂ ਜਾਪਾ ਕੋ ਮਦੇ ਦੇ ਦੇਂਦੇ ਨਿਗਾਰਾ ਕੋ ਪਰ ਫੇਰ ਉਹ ਅਨਸਰ ਚੋਟੇ ਲਾ ਡੀ ਗਿਆ ਬੱਪਰ ਗਿਆ ਬੱਪਰ ਹਾਂਜੀ ਸਾਡੀ ਗਵਾਂਡੀ ਵੀ ਦੱਸ ਦਿੰਦੇ ਸੀ ਸਾਪਾ ਤੋਂ ਰੇ ਵੇਂਦੇ ਸਾਡੇ ਘਰਾਂ ਕੋਲ ਉਹ ਲੋ ਲੋ ਦੰਨੀ ਵੀ ਆ ਕੇ ਦੱਸਿਆ ਸੀ ਉਹ ਕਹਿੰਦੇ ਨੇ ਸਾਪ ਕੁ ਤੇ ਵੀ ਮੇਰੀ ਭੈਣ ਨੇ ਵੀ ਕਈ ਵਾਰੀ ਵੇਚੇ ਦਾਪਾ ਹਾਂਜੀ ਉਹ ਸੂਣ ਵਾਲੀ ਸੀ ਐ ਤਨਾ ਵੀ ਸੋਚੇ ਸੀ ਵੀ ਜਦ ਸੂਏਗੀ ਮੈਂ ਸਿਨਾ ਵੀ ਉਹਨਾਂ ਦੇ ਰੱਖਾਂਗੀ ਪਰ ਤੁਹਾਨੂੰ ਨਹੀਂ ਜੇ ਬਦਾਂ ਵੀ ਸੂਣ ਦੱਬਾ ਲਈ ਉਹਨੇ ਮਾਰ ਜਾਣਾ पष जड़े डाने सानु माज ोंना था बहुत आ्यवादकारदराी कलाविज रखड़ेना ाने शाी मद किसी राोना ी ओम्रा क् के राब करर्ी कलाचना रखे हो कमाव्य बरकता पावे खामाजना भूता रख्या चललिती दना रख्या सोनना ਮੁਟਾ ਸਾਡੀ ਮਾਝ ਦੇ ਪਹਿਲਾਂ ਹੀ ਮਾਰ ਦਿੱਤੀ ਸੀ ਤੇ ਹੁਣ ਸਾਨੂੰ ਦੁਬਾਰਾ ਮਾਝ ਵਿੱਚ ਕਿਸ ਰਿਆਂ ਦਾ ਨਾਂ ਦਿੱਤਾ ਰੱਖੋ ਮਨਦੀਪਾ ਪੁੱਤ ਫੜ ਲਓ ਯਾ ਇਹ ਸਵਾਦ ਜੀ ਤਵਾਰ ਜਿਹੜਾ ਇਹ ਮਨ ਕੇ ਦਿੱਤੀਆਂ ਨੇ ਤੇ ਮੱਝਾਂ ਦੇ ਜਿਹੜਾ ਮੱਝ ਲੈ ਕੇ ਆਏਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਮੈਂ ਮੰਗਲ ਸਿੰਘ ਸਰਪੰਚ ਪਿੰਡ ਖਜਾਲਾ ਜਿਹੜਾ ਗਰਦਾਖੌਰ ਸਾਡੇ ਬੇਟੇ ਬਾਹਰ ਰਹਿੰਦੇ ਆ ਉਹਨਾਂ ਨੇ ਵੀਡੀਓ ਵੇਖੀ ਤੇ ਉਹਨਾਂ ਨੇ ਗੱਲ ਵੀ ਇਹ ਪ੍ਰਵਾਦਨਾ ਕੀਤੀ ਫਿਰ ਮਨਣਾ ਗੱਲ ਕੀਤੀ ਅੜੜੀ ਜੀ ਆਹ ਗੱਲ ਹੋਈ ਆ ਤਾਂ ਤੁਸੀਂ ਮੱਝ ਤੇ ਨਵੀ ਲੈ ਕੇ ਤੇ ਜਰੂਰ ਉੱਪਰ ਪਹੁੰਚਾ ਕੇ ਆਓ ਤੇ ਫਿਰ ਅਸੀਂ ਇਹ ਪਰਾਲਾ ਜਿਹੜਾ ਆ ਬਾਕੀ ਮਾਲਕ ਟੋਟਕਾਉਣ ਵਾਲਾ ਜੋ ਮਾਲਕ ਦਾ ਕਲਪੁਰਖ ਦਾ ਹੁਕਮ ਉਹੀ ਹੁੰਦਾ ਏ ਉਹ ਤੇ ਸਿਰਫ ਬੰਦੇ ਦਾ ਨਾਂ ਹੀ ਏ ਉਹ ਜੇ ਜ ਤਰ੍ਹਾਂ ਤੋਲਦਾ ਵਾ ਗੁਰੂ ਨਾਨਕ ਦੀ ਮਿਹਰ ਹੋਈ ਕਿ ਅਸੀਂ ਇਧਰ ਨੂੰ ਪਰਪੇ ਚੰਗੇ ਕੰਮ ਨੂੰ ਮਾਲਕੀ ਤੋਲਦਾ ਜੀ ਸਭ ਨੂੰ ਜੁੜਨਾ ਚਾਹੀਦਾ ਮੈਂ ਤਾਂ ਹੋਰ ਵੀ ਸੰਤਾਂ ਨੂੰ ਪੀਧ ਕਰੂੰਗਾ ਤੇ ਸਿਰਫ ਇਸੇ ਪਰਿਵਾਰ ਦੀ ਜੇ ਹੋਰ ਵੀ ਇਹੋ ਜੇ ਅਮਰਤਾਰੀ ਪਰਿਵਾਰ ਆ ਇੱਕ ਇੱਕ ਵੱਲੋਂ ਵਾਂਝੇ ਆ ਤੇ ਸਾਡਾ ਪਰਜੁਮੰਦਾ ਤੇ ਵੱਧ ਤੋਂ ਵੱਧ ਸੰਜੋਗ ਦੇਗੇ ਆਪਣੇ ਦਲ ਪੰਥ ਨੂੰ ਅੱਗੇ ਵਧਾਈਏ ਗੁਰੂ ਮਹਾਰਾਜ ਦੀ ਗੁਰੂ ਨਾਨਕ ਦੇਵ ਜੀ ਨੇ ਆਖਿਆ ਤੇ ਕਿਰਤ ਕਰੋ ਵੰਡ ਛਕੋ ਇਹਦਾ ਮਤਲਬ ਇਹ ਥੋੜਾ ਤੇ ਅਸੀਂ ਇਹ ਮਾਰਗ ਦਿੱਤਾ ਵਾ ਕਿ ਗਿੰਨਾ ਵੀ ਹੋ ਸਕਦਾ ਥੋੜੇ ਤੋਂ ਥੋੜਾ ਹਰਕदाई ਕਰਨਾ ਚਾਹੀਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਤੇ ਮੱਝ ਮੈਂ ਦਿੱਤੇ ਹੀ ਜਾਣ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਵੀਰਾਂ ਨੇ ਸਾਡੀ ਇਸ ਮੱਝ ਲੈ ਕੇ ਦਿੱਤੀ ਹੈ ਸਾਨੂੰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਰੱਬ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਉਹਨਾਂ ਦੀ ਕਮਾਈ ਤੇ ਬਰਕਤ ਪਾਵੇ ਉਹ ਐਵੇਂ ਹੋਰ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀ ਬਾਹ ਜਿਹੜੀ ਫੜਦੇ ਰਹਿਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਖਾਲਸਾ ਹਾਂ ਜੀ ਗੀਤਾ ਸੀਗਾ ਇਹ ਵੀਰ ਨੇ ਸਾਨੂੰ ਮੱਝ ਲੈ ਕੇ ਉਹਦੀ ਵੀਡੀਓ ਬਣਾ ਕੇ ਫਿਰ ਕੀਤਾ ਸੀ ਵੀ ਤੁਹਾਨੂੰ ਮੱਝ ਪਸੰਦ ਹੈ ਤੇ ਤੁਸੀਂ ਦੱਸ ਦਿਓ ਨਹੀਂ ਤਾਂ ਅਸੀਂ ਹੋਰ ਵੇਖ ਲਾਂਗੇ ਅਸੀਂ ਕਿਹਾ ਨਹੀਂ ਸਾਨੂੰ ਮੱਝ ਪਸੰਦ ਹੈ ਸਾਡੀ ਬੂਟਾ ਵਰਗੀ ਏ ਮਾਝਾ ਅਸੀਂ ਇਹੀ ਲਾਣੀ ਹੈ ਕਿਥੋਂ ਆਏ ਪਤਾ ਇੱਕ ਗੁਰਦਾਸਪੁਰ ਤੋਂ ਆਏ ਨੇ ਉਹਨਾਂ ਦੇ ਫਾਦਰ ਸਾਹਿਬ ਉਹਨਾਂ ਨੇ ਕਿਹਾ ਸੀ ਮੇਰੇ ਫਾਦਰ ਸਾਹਿਬ ਛੱਡ ਕੇ ਜਾਣਗੇ ਨਾਲ ਕੁਝ ਹੋਰ ਮੈਂਬਰ ਆਣਗੇ ਉਹ ਅੱਜ ਆਣ ਕੇ ਸਾਨੂੰ ਜਿਹੜੀ ਮਾਝਾ ਦੇ ਚੱਲੇ ਨੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਹੀਂ ਵੀਰ ਜੀ ਆਇਆ ਡਿਸਟ੍ਰਿਕਟ ਗੁਰਦਾਸਪੁਰ ਨਗਰ ਖਜਾਲੇ ਤੋਂ ਅਸੀਂ ਆਏ ਆਂ ਅਸੀਂ ਇਹਨਾਂ ਦੇ ਸਾਡੇ ਚਾਚਾ ਜੀ ਹੁਣਾ ਨੇ ਬੱਚਿਆਂ ਦੀ ਵੀਡੀਓ ਬਾਹਰੋਂ ਪਾਈ ਸਾਡੇ ਬ੍ਰਦਰ ਨੇ ਇਟਲੀ ਤੋਂ ਤੇ ਚਾਚਾ ਜੀ ਹੁਣਾ ਨੇ ਇਹੋ ਪ੍ਰਾਲਾ ਕੀਤਾ ਵੀ ਪੁੱਤਰ ਮੱਝ ਲੱਭੋ ਤਾਂ ਛੱਡ ਕੇ ਆਈਏ ਅਸੀਂ ਅੱਜ ਇਹ ਪਰਿਵਾਰ ਨੂੰ ਮੱਝ ਦੇਣ ਆਏ ਆਂ ਤਾਂ ਅਸੀਂ ਇਹਨਾਂ ਨੂੰ ਇਹੋ ਕਹਿੰਨੇ ਆ ਕਿ ਬੱਚਿਆਂ ਦੀ ਜਿੰਨੀ ਹੋ ਸਕਦੀ ਹੋਰ ਵੀ ਮਦਦ ਕਰੋ ਇਹਨਾਂ ਦੀ ਕਿਉਂਕਿ ਇਹਨਾਂ ਦੇ ਪਾਜੀ ਜਿਹੜੇ ਕਮਰੇ ਆ ਬਿਲਕੁਲ ਸਹੀ ਨਹੀਂ ਹੈਗੇ ਕਿਉਂਕਿ ਕਾਨਿਆਂ ਆਲੀਆਂ ਛਤਾਂ ਤੇ ਮੈਂ ਤੇ ਹੋਰ ਵੀ ਆਪਣੇ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਦੀ ਜਿੰਨੀ ਹੋ ਸਕੇ ਮਦਦ ਕਰੋ ਕੱਲਾ ਇਸ ਪਰਿਵਾਰ ਦੀ ਨਹੀਂ ਹੋਰ ਵੀ ਪਰਿਵਾਰਾਂ ਦੀ ਮਦਦ ਕਰੋ ਜੇ ਮਤਲਬ ਕਿ ਅਸੀਂ ਕਹਿੰਨੇ ਆ ਨਾ ਸਾਡੇ ਸਿੱਖ ਬਰਾਦਰੀਆਂ ਕਿਉਂ ਚਲੀਆਂ ਜਾਂਦੀਆਂ ਆ ਉਹਨਾਂ ਨੇ ਕ੍ਰਿਚ ਨਾਲ ਨੂੰ ਸਾਈਆਂ ਨਾਲ ਨੂੰ ਕਿਉਂ ਚਲੀਆਂ ਜਾਂਦੀਆਂ ਕ੍ਰਿਚ ਨਾਲ ਨੂੰ ਕਿਉਂ ਚਲੀਆਂ ਜਾਂਦੀਆਂ ਜਾਂਦੀਆਂ ਇਸੇ ਕਰਕੇ ਆ ਕਿ ਸਾਡੇ ਧਰਮ ਦਾ ਇਕੱਠ ਨਹੀਂ ਹੈਗਾ ਸਾਡਾ ਧਰਮ ਕਿਸੇ ਵਾਸਤੇ ਖਲੋਂਦਾ ਨਹੀਂ ਆ ਅਸੀਂ ਇਹ ਕਰਕੇ ਅਪੀਲ ਕਰਦੇ ਆ ਆਪਣੇ ਸਾਰੇ ਭਰਾਵਾਂ ਨੂੰ ਕਿ ਕੋਈ ਵੀ ਇਹੋ ਜਿਹੇ ਪਰਿਵਾਰ ਨੂੰ ਲੋੜ ਪੈਂਦੀ ਆ ਤੇ ਮੇਰੇ ਭਰਾ ਮੋਢੇ ਨਾਲ ਮੋਢਾ ਨਾਲ ਲਾ ਕੇ ਉਹ ਦੇਖ ਲੋ ਕਿਉਂਕਿ ਜੋ ਆਉਣ ਵਾਲਾ ਸਾਡੀ ਜਨਰੇਸ਼ਨ ਆ ਉਹ ਦੂਜੇ ਪਾਸੇ ਨੂੰ ਨਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਾਹਰੋਂ ਬੈਠਾ ਛੜਦੀ ਕਲਾ ਛੜਦੀ ਕਲਾ ਗੁਰਦਾਮ ਦਾਸ ਦੀ ਫੇਰ ਅਜ ਮੇਰੇ ਚਲੋ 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 ਵਧੀਆ ਜੀ ਜੀ ਹਾਂਜੀ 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 ਖੋਸ ਬੱਚੀਆਂ ਪੂਰਾ ਹਾਂ ਬੱਚੀਆਂ ਖੋਜ ਆ ਜੀ ਸਮਝੇ ਕਹਿੰਦੇ ਬੂਟਾ ਆ ਗਈ ਤੇ ਨਾਮ ਵੀ ਰੱਖ ਲਿਆ ਸੀ ਜੀ ਹਾਂ ਦੁਬਾਰੇ ਆ ਗਈ ਜੀ ਤਾਂ ਬੋਲੇ ਸੋਨਿਆ